ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਲੇਰਾਂ ਵਾਲਿਆਂ ਦਾ ਸੰਖੇਪ ਜੀਵਨ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਲੁਧਿਆਣੇ ਜ਼ਿਲ੍ਹੇ ਦੀ ਜਗਰਾਉਂ ਤਹਿਸੀਲ ਵਿੱਚ ਜਗਰਾਉਂ ਤੋਂ ਕੋਈ 25 ਕਿਲੋਮੀਟਰ ਦੱਖਣ ਵੱਲ ਝੋਰਟਾ ਨਗਰ ਵਿਖੇ ਇੱਕ ਜੱਟ ਸਿੱਖ ਗਿੱਲ ਘਰਾਣੇ ਵਿੱਚ 1916 ਈਸਵੀ ਦੇ ਲਗਭਗ ਅਵਤਾਰ ਧਾਰਿਆ। ਬਾਬਾ ਜੀ ਦੇ ਪਿਤਾ ਦਾ ਨਾਂ ਸਰਦਾਰ ਬੱਗਾ ਸਿੰਘ ਜੀ ਸੀ ਅਤੇ ਮਾਤਾ ਜੀ ਦਾ ਨਾਂ ਮਾਤਾ ਪ੍ਰਤਾਪ ਕੌਰ ਜੀ ਸੀ। ਦੱਸਦੇ ਹਨ ਕਿ ਅਵਤਾਰ ਧਾਰਨ ਵੇਲੇ ਸਭ ਪਾਸੇ ਨੂਰੋ ਨੂਰ ਹੋ ਗਿਆ ਸੀ। ਜਦ 6-7 ਸਾਲ ਦੀ ਉਮਰ ਹੋਈ ਤਾਂ ਆਪਣੀ ਉਮਰ ਦੇ ਬਾਲਕਾਂ ਨੂੰ ਇਕੱਠੇ ਕਰਕੇ ਘਰ ਲਿਆਉਣਾ, ਚੌਂਕੜਾ ਮਾਰ ਲੈਣਾ ਅਤੇ ਦੀਵਾਨ ਸਜਾਉਣਾ ਇਹਨਾਂ ਦਾ ਹਰ ਰੋਜ਼ ਦਾ ਹੀ ਕੰਮ ਸੀ। ਜਦੋਂ 10-11 ਸਾਲ ਦੇ ਹੋਏ ਤਾਂ ਖੇਤਾਂ ਵਿੱਚ ਜ਼ਿਮੀਂਦਾਰਾ ਕੰਮ ਬੜੀ ਫੁਰਤੀ ਨਾਲ ਕਰਨ ਲੱਗ ਪਏ। ਜ਼ਿਆਦਾਤਰ ਖੇਤਾਂ ਵਿੱਚ ਹੀ ਰਹਿਣ ਲੱਗ ਪਏ। ਘਰ ਘੱਟ ਵੱਧ ਹੀ ਆਉਂਦੇ ਸਨ ਅਤੇ ਹਰ ਵੇਲੇ ਪਾਠ ਵਿੱਚ ਹੀ ਜੁਟੇ ਰਹਿੰਦੇ ਸਨ। ਜਨਵਰੀ 1934 ਵਿੱਚ ਹਜ਼ੂਰੀ ਸੇਵਾ ਮਿਲਦੇ ਸਾਰ ਹੀ ਅਤੀ ਕਠਿਨ ਸੇਵਾ ਸ਼ੁਰੂ ਕਰ ਦਿੱਤੀ। ਅੱਜ ਤੱਕ ਕੋਈ ਆਪਣੇ ਮੁਰਸ਼ਦ ਦੀ ਇਸ ਤਰ੍ਹਾਂ ਸੇਵਾ ਕਰਦਾ ਦੇਖਿਆ ਨਹੀਂ। ਹਰ ਵੇਲੇ ਸੰਤ ਬਾਬਾ ਨੰਦ ਸਿੰਘ ਜੀ ਦੀ ਸੇਵਾ ਵਿੱਚ ਹੀ ਲੱਗੇ ਰਹਿੰਦੇ ਸਨ। ਆਪਣੇ ਸਰੀਰ ਦੀ ਸੁੱਧ ਬੁੱਧ ਹੀ ਨਹੀਂ ਰਹਿੰਦੀ ਸੀ। ਚਰਨਾਂ ਵਿੱਚ ਨਾ ਜੋੜਾ ਪਹਿਨ ਸਕਦੇ ਸਨ, ਨਾ ਜੁਰਾਬਾਂ ਪਾ ਸਕਦੇ ਸਨ। ਹਰ ਸਮੇਂ ਚਰਨਾਂ ਵਿੱਚ ਬਿਆਈਆਂ ਪਾਟੀਆਂ ਰਹਿੰਦੀਆਂ ਸਨ। ਇਹਨਾਂ ਬਿਆਈਆਂ ਵਿੱਚ ਹਰ ਵਕਤ ਰੋੜ ਫਸੇ ਰਹਿੰਦੇ ਸਨ। ਆਪ ਨੇ ਆਪਣੇ ਆਰਾਮ ਵਾਸਤੇ ਕੋਈ ਕੁੱਲੀ ਨਹੀਂ ਸੀ ਰੱਖੀ। ਜੇ ਕਦੀ ਕੋਈ ਸਮਾਂ ਮਿਲ ਵੀ ਜਾਂਦਾ ਸੀ, ਜਦੋਂ ਕਿ ਪਹਿਲੇ ਬਾਬਾ ਜੀ ਨੇਤਲੇ ਵਿੱਚ ਹੁੰਦੇ ਸਨ, ਤਾਂ ਬਾਬਾ ਜੀ ਦੇ ਦਰਵਾਜ਼ੇ ਮੂਹਰੇ ਹੀ ਬੈਠੇ ਰਹਿੰਦੇ ਸਨ, ਤਾਂ ਕਿ ਕਿਤੇ ਆਵਾਜ਼ ਨਾ ਪੈ ਜਾਵੇ ਅਤੇ ਜਦੋਂ ਕਿਤੇ ਬਾਬਾ ਜੀ ਆਵਾਜ਼ ਮਾਰਦੇ ਸਨ, "ਈਸ਼ਰ", ਤਾਂ ਦਬਾ ਦਬ ਭੱਜ ਲੈਣਾ ਅਤੇ ਕਈ ਵਾਰ ਕੰਧ ਵਿੱਚ ਜਾਂ ਥੰਮਲੇ ਵਿੱਚ ਸੀਸ ਵੱਜਣਾ, ਮੱਥੇ ਤੇ ਮਘਰੋਟੀਆਂ ਹੋ ਜਾਣੀਆਂ, ਪਰ ਫਿਰ ਭੱਜ ਲੈਣਾ। ਅਖੀਰ ਅਵਸਥਾ ਬਾਬਾ ਜੀ ਨਾਲ ਇੱਕ ਮਿੱਕ ਹੋ ਜਾਣ ਵਾਲੀ ਗੱਲ ਹੋ ਗਈ ਸੀ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਹਾਲੇ ਫੁਰਨਾ ਹੀ ਬਣਾਉਣਾ ਕਿਸੇ ਚੀਜ਼ ਦਾ, ਜਿਵੇਂ ਦਹੀਂ, ਲੱਸੀ ਜਾਂ ਚਾਹ ਆਦਿ ਦਾ, ਤਾਂ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਪਹਿਲਾਂ ਹੀ ਉਹ ਵਸਤੂ ਲੈ ਕੇ ਖੜ੍ਹੇ ਹੁੰਦੇ ਸਨ। ਪਹਿਲੇ ਬਾਬਾ ਜੀ ਨੇ ਇਸ ਚੀਜ਼ ਦਾ ਜ਼ਿਕਰ ਕਈ ਵਾਰ ਦੀਵਾਨ ਵਿੱਚ ਕਰਨਾ। ਬਾਬਾ ਈਸ਼ਰ ਸਿੰਘ ਜੀ ਹਰ ਵਕਤ ਸੇਵਾ ਵਿੱਚ ਤਤਪਰ ਰਹਿੰਦੇ ਸਨ। ਚਰਨਾਂ ਦੀ ਹਾਲਤ ਪਹਿਲਾਂ ਦੱਸ ਦਿੱਤੀ ਹੈ ਅਤੇ ਹੁਣ ਹਸਤ ਕਮਲਾਂ, ਹੱਥਾਂ ਦੀ ਹਾਲਤ ਇਹ ਹੋ ਗਈ ਸੀ ਕਿ ਸੇਵਾ ਕਰਦੇ ਕਰਦੇ ਹਸਤ ਕਮਲਾਂ ਦੀਆਂ ਕੁਝ ਉਂਗਲੀਆਂ ਦੇ ਨਹੁੰ ਪੱਕੀ ਤਰ੍ਹਾਂ ਗਲ ਗਏ ਸਨ ਅਤੇ ਪੱਕੀ ਤਰ੍ਹਾਂ ਉਖੜ ਗਏ ਸਨ। ਜਿਨ੍ਹਾਂ ਹਸਤ ਕਮਲਾਂ ਨੇ ਮਗਰੋਂ ਜਾ ਕੇ ਲੱਖਾਂ ਕਰੋੜਾਂ ਪਤੀਆਂ ਤੋਂ ਲੈ ਕੇ ਗਰੀਬਾਂ ਅਨਾਥਾਂ ਤੱਕ ਨੂੰ ਨਿਵਾਜਿਆ, ਉਹਨਾਂ ਉਂਗਲਾਂ ਤੇ ਨਹੁੰ ਨਹੀਂ ਸਨ, ਬਲਕਿ ਦੋਨੋਂ ਪਾਸਿਆਂ ਤੋਂ ਮਾਸ ਵੱਧ ਵੱਧ ਕੇ ਵਿਚਾਲੇ ਮਿਲਿਆ ਹੋਇਆ ਸੀ ਅਤੇ ਇਹਨਾਂ ਹਸਤ ਕਮਲਾਂ ਦੀ ਛੋਹ ਤਾਂ ਇੱਕ ਪਾਸੇ ਰਹੀ, ਜੇ ਕਿਸੇ ਵੇਲੇ ਇਹ ਮਿਹਰ ਭਰਿਆ ਹੱਥ ਕਰ ਦਿੰਦੇ ਸਨ ਤਾਂ ਉਸ ਪ੍ਰਾਣੀ ਨੂੰ ਸੁੱਧ ਬੁੱਧ ਹੀ ਨਹੀਂ ਰਹਿੰਦੀ ਸੀ ਅਤੇ ਸਿਰ ਤੋਂ ਪੈਰਾਂ ਤੱਕ ਬਿਜਲੀ ਦੇ ਕਰੰਟ ਦੀ ਲਹਿਰ ਦੌੜ ਜਾਂਦੀ ਸੀ, ਜਿਸ ਕਰੰਟ ਦੀ ਅਗੰਮੀ ਛੋਹ ਨਾਲ ਉਸ ਦੇ ਪਾਪ ਕੰਬ ਉੱਠਦੇ ਸਨ ਅਤੇ ਪਸ਼ਚਾਤਾਪ ਕਰਨ ਲਈ ਉਸ ਪ੍ਰਾਣੀ ਦੀਆਂ ਅੱਖਾਂ ਥਾਈਂ ਹੰਝੂ ਬਣ ਕੇ ਵਹਿ ਤੁਰਦੇ ਸਨ। ਸੋ ਜੋ ਸੇਵਾ ਬਾਬਾ ਜੀ ਨੇ ਆਪਣੇ ਮੁਰਸ਼ਦ ਦੀ ਕੀਤੀ, ਉਸ ਦਾ ਕਿਣਕਾ ਵੀ ਕੋਈ ਲਿਖਣ ਦੀ ਹਿੰਮਤ ਨਹੀਂ ਕਰ ਸਕਦਾ। ਇੱਕ ਵਾਰੀ ਸੋਲਨ ਦੀ ਪਹਾੜੀ ਤੇ ਪਹਿਲੇ ਬਾਬਾ ਜੀ ਦਾ ਆਸਣ ਸੀ। ਉਸ ਆਸਣ ਵਾਲੀ ਥਾਂ ਤੋਂ ਪਾਣੀ ਦਾ ਚਸ਼ਮਾ 2 ਮੀਲ ਸਿੱਧੀ ਉਤਰਾਈ ਤੇ ਸੀ। ਬਾਬਾ ਈਸ਼ਰ ਸਿੰਘ ਜੀ ਬਾਬਾ ਜੀ ਦੇ ਇਸ਼ਨਾਨ ਵਾਸਤੇ ਜਲ ਲੈਣ ਲਈ ਚਸ਼ਮੇ ਤੇ ਗਏ। ਇਤਨਾ ਟਾਈਮ ਨਹੀਂ ਹੁੰਦਾ ਸੀ ਜੋ ਡੰਡੀਆਂ ਰਾਹੀਂ ਜਾਂਦੇ ਤੇ ਆਉਂਦੇ। ਸਿੱਧੀ ਉਤਰਾਈ ਅਤੇ ਸਿੱਧੀ ਚੜ੍ਹਾਈ ਹੀ ਕਰਿਆ ਕਰਦੇ ਸਨ। ਕੁਦਰਤ ਨਾਲ ਬੱਦਲਾਂ ਦੇ ਆਉਣ ਨਾਲ ਘੁੱਪ ਹਨੇਰਾ ਹੋ ਗਿਆ, ਰਸਤਾ ਭੁੱਲ ਗਏ। ਫਿਰ ਵੀ ਆਉਣ ਲੱਗੇ ਨਿਸ਼ਾਨੀ ਵਜੋਂ ਜਾਂ ਤਾਂ ਟਹਿਣੀਆਂ ਤੋੜ ਜਾਂਦੇ ਸਨ ਜਾਂ ਲੀਰਾਂ ਬੰਨ੍ਹ ਆਉਂਦੇ ਸਨ। ਸੋ ਬੜੀ ਮੁਸ਼ਕਲ ਨਾਲ ਸਿਰ ਤੇ ਜਲ ਦਾ ਵੱਡਾ ਟੀਨ ਚੁੱਕਿਆ ਹੋਇਆ ਇਸ਼ਨਾਨ ਦੇ ਟਾਈਮ ਰਾਤ ਦੇ 12:15 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ। ਸਤਿਨਾਮ ਦਾ ਆਵਾਜ਼ਾ ਦੇ ਕੇ ਇਸ਼ਨਾਨ ਕਰਵਾਇਆ, ਪਰ ਹੁਣ ਹੋਰ ਪਰਚਾ ਪੈ ਗਿਆ। ਬਾਬਾ ਜੀ ਤੰਬੂ ਵਿੱਚ ਬਿਰਾਜਮਾਨ ਸਨ, ਇੱਕੋ ਹੀ ਤੰਬੂ ਸੀ। ਜ਼ੋਰ ਦੀ ਬਾਰਿਸ਼ ਸ਼ੁਰੂ ਹੋ ਗਈ। ਇਸ਼ਨਾਨ ਤੋਂ ਬਾਅਦ ਚਾਹ ਛਕਾਉਣੀ ਸੀ, ਲੱਕੜਾਂ ਗਿੱਲੀਆਂ ਸਨ। ਬਾਬਾ ਈਸ਼ਰ ਸਿੰਘ ਨੇ ਇੱਕ ਪੱਥਰ ਤੇ ਓਹਲੇ ਹੋ ਕੇ ਛਤਰੀ ਤਾਣ ਲਈ ਅਤੇ ਅੱਗ ਮਚਾਉਣ ਲੱਗੇ। ਗਿੱਲੇ ਬਾਲਣ ਨੂੰ ਅੱਗ ਨਾ ਲੱਗੀ। ਆਪ ਨੇ ਆਪਣੀ ਦਸਤਾਰ ਉਤਾਰ ਲਈ, ਥੋੜ੍ਹੀ ਥੋੜ੍ਹੀ ਕਰਕੇ ਸਾਰੀ ਦਸਤਾਰ ਮਚਾ ਦਿੱਤੀ। ਫਿਰ ਆਪ ਨੇ ਆਪਣੇ ਚੋਲੇ ਨੂੰ ਥੋੜ੍ਹਾ ਥੋੜ੍ਹਾ ਪਾੜ ਕੇ ਮਚਾਉਣਾ ਸ਼ੁਰੂ ਕੀਤਾ ਅਤੇ ਠੀਕ ਸਮੇਂ ਸਿਰ ਬਾਬਾ ਜੀ ਦੇ ਸਾਹਮਣੇ ਚਾਹ ਪੇਸ਼ ਕਰ ਦਿੱਤੀ। ਬਾਬਾ ਜੀ ਨੇ ਈਸ਼ਰ ਸਿੰਘ ਨੂੰ ਛਾਤੀ ਨਾਲ ਲਾ ਲਿਆ। ਕਿਸੇ ਹੋਰ ਸਮੇਂ ਬਾਬਾ ਨੰਦ ਸਿੰਘ ਜੀ ਪਹਾੜੀ ਖੱਡ ਵਿੱਚ ਬਿਰਾਜਮਾਨ ਹੋ ਕੇ ਭਗਤੀ ਕਰ ਰਹੇ ਸਨ, ਜਦੋਂ ਕਿ ਇੱਕਦਮ ਹੀ ਬੜੀ ਤੇਜ਼ੀ ਨਾਲ ਗੜੇ ਪੈਣੇ ਸ਼ੁਰੂ ਹੋ ਗਏ। ਬਾਬਾ ਈਸ਼ਰ ਸਿੰਘ ਜੀ ਹਜ਼ੂਰੀ ਸੇਵਾ ਵਿੱਚ ਖੜ੍ਹੇ ਸਨ। ਇਹਨਾਂ ਨੇ ਇੱਕਦਮ ਝੁੱਕ ਕੇ ਆਪਣਾ ਸਰੀਰ ਬਾਬਾ ਜੀ ਦੇ ਸੀਸ ਉੱਤੇ ਕਰ ਦਿੱਤਾ ਅਤੇ ਸਾਰੇ ਗੜੇ ਆਪਣੀ ਪਿੱਠ ਤੇ ਹੀ ਝੱਲੇ। ਇਸ ਮੌਕੇ ਤੇ ਵੀ ਬਾਬਾ ਜੀ ਨੇ ਆਪ ਤੇ ਬਹੁਤ ਖੁਸ਼ ਹੋਏ। ਇੱਕ ਵਾਰੀ ਬਾਬਾ ਨੰਦ ਸਿੰਘ ਜੀ ਦਮਦਮਾ ਸਾਹਿਬ ਬਠਿੰਡੇ ਤੋਂ ਵਿਸਾਖੀ ਤੋਂ ਮਗਰੋਂ ਵਾਪਸ ਨਾਨਕਸਰ ਨੂੰ ਆ ਰਹੇ ਸਨ। ਰਸਤੇ ਵਿੱਚ ਬੜੀ ਸਖਤ ਗਰਮ ਹਵਾ ਲੂ ਚੱਲ ਰਹੀ ਸੀ ਅਤੇ ਕੜਕਦੀ ਧੁੱਪ ਪੈ ਰਹੀ ਸੀ। ਸੋ ਬਾਬਾ ਜੀ ਨੇ ਹੁਕਮ ਦੇ ਕੇ ਕਾਰ ਰੁਕਵਾ ਲਈ ਅਤੇ ਕਾਰ ਤੋਂ ਬਾਹਰ ਆ ਕੇ ਇੱਕ ਦਰਖਤ ਥੱਲੇ ਜਾ ਖੜ੍ਹੇ ਹੋਏ। ਦੂਜੇ ਸੰਗੀਆਂ ਨੇ ਵੀ ਕਾਰਾਂ ਰੋਕ ਲਈਆਂ। ਬੈਠਣ ਵਾਸਤੇ ਕੋਈ ਥਾਂ ਨਹੀਂ ਸੀ। ਬਾਬਾ ਈਸ਼ਰ ਸਿੰਘ ਜੀ ਨੇ ਮਿੰਟਾਂ ਵਿੱਚ ਹੀ ਇੱਕ ਮਿੱਟੀ ਦਾ ਥੜਾ ਤਿਆਰ ਕਰ ਦਿੱਤਾ ਅਤੇ ਉਸ ਦੇ ਉੱਪਰ ਆਪਣਾ ਚੋਲਾ ਲਾਹ ਕੇ ਵਿਛਾ ਦਿੱਤਾ।
ਪਹਿਲੇ ਬਾਬਾ ਜੀ ਨੇ ਜਲ ਛਕਣ ਲਈ ਇਸ਼ਾਰਾ ਕੀਤਾ ਤਾਂ ਬਾਬਾ ਈਸ਼ਰ ਸਿੰਘ ਜੀ ਗੜਵਾ ਲੈ ਕੇ ਭੱਜ ਪਏ। ਨੇੜ ਤੇੜ ਕੋਈ ਪਿੰਡ ਨਹੀਂ ਸੀ, ਚਾਰੇ ਪਾਸੇ ਰੋਹੀ ਅਤੇ ਬੀਆਬਾਨ ਸੀ। ਅਖੀਰ ਇੱਕ ਖੂਹ 'ਤੇ ਪਹੁੰਚੇ, ਜਿਸ ਦਾ ਪਾਣੀ ਦੂਰ ਸੀ, ਨਾ ਲੱਜ ਸੀ ਨਾ ਡੋਲ ਸੀ। ਇੱਕਦਮ ਆਪਣੀ ਦਸਤਾਰ ਪਾੜ ਕੇ ਲੱਜ ਬਣਾ ਲਈ ਅਤੇ ਜਲ ਲਿਆ ਕੇ ਬਾਬਾ ਜੀ ਨੂੰ ਛਕਾ ਦਿੱਤਾ। ਹੁਣ ਹੋਰ ਪਰਚਾ ਪੈ ਗਿਆ। ਬਾਬਾ ਜੀ ਨੇ ਪ੍ਰਸ਼ਾਦੇ ਲਈ ਇਸ਼ਾਰਾ ਕੀਤਾ। ਬਾਬਾ ਈਸ਼ਰ ਸਿੰਘ ਜੀ ਭੱਜ ਕੇ ਕਾਰ ਪਾਸ ਗਏ। ਰਾਗੀ ਸਿੰਘਾਂ ਦਾ ਜੋੜੀ ਨੂੰ ਲਾਉਣ ਲਈ ਆਟਾ ਰੱਖਿਆ ਹੋਇਆ ਸੀ। ਛੇਤੀ ਨਾਲ ਆਟਾ ਗੁੰਨ੍ਹ ਲਿਆ, ਪਰ ਹੁਣ ਕੋਈ ਤਵਾ ਨਹੀਂ ਸੀ। ਦੂਰੋਂ ਇੱਕ ਜ਼ਿਮੀਂਦਾਰ ਜਾ ਰਿਹਾ ਸੀ, ਉਸ ਦੇ ਮੋਢੇ 'ਤੇ ਕਹੀ ਸੀ। ਉਸ ਪਾਸੋਂ ਕਹੀ ਲੈ ਕੇ ਚੁੱਲ੍ਹਾ ਪੁੱਟ ਲਿੱਤਾ। ਚੁੱਲ੍ਹੇ ਵਿੱਚ ਅੱਗ ਮਚਾ ਕੇ ਉੱਪਰ ਕਹੀ ਰੱਖ ਦਿੱਤੀ ਅਤੇ ਕਹੀ ਉੱਤੇ ਪ੍ਰਸ਼ਾਦੇ ਪਕਾ ਲਏ। ਬਾਬਾ ਨੰਦ ਸਿੰਘ ਜੀ ਨੇ ਪ੍ਰਸ਼ਾਦਾ ਛਕਿਆ ਅਤੇ ਆਪ ਨੂੰ ਬੜੀਆਂ ਖੁਸ਼ੀਆਂ ਬਖਸ਼ੀਆਂ। ਬਾਬਾ ਈਸ਼ਰ ਸਿੰਘ ਜੀ ਖੇਤੀ ਦਾ ਕੰਮ ਚਾਰ ਬੰਦਿਆਂ ਜਿੰਨਾ ਇਕੱਲੇ ਹੀ ਕਰ ਦਿੰਦੇ ਸਨ। ਇਸ ਲਈ ਇਹਨਾਂ ਦੇ ਦਾਦਾ ਜੀ ਇਹਨਾਂ ਦੇ ਨਾਨਕਸਰ ਰਹਿਣ 'ਤੇ ਉਲਟ ਸਨ। ਉਹ ਬਹੁਤ ਵਾਰੀ ਕਹਿੰਦੇ ਸਨ, ਇੱਕੋ ਸਾਡਾ ਮੁੰਡਾ ਕੰਮ ਕਰਨ ਵਾਲਾ ਸੀ ਅਤੇ ਉਹੀ ਸਾਧਾਂ ਨੇ ਪੁੱਟ ਦਿੱਤਾ ਹੈ। ਇੱਕ ਵਾਰੀ ਬਾਬਾ ਈਸ਼ਰ ਸਿੰਘ ਜੀ ਦੇ ਮਾਤਾ ਜੀ ਨਾਨਕਸਰ ਆਏ। ਉਹਨਾਂ ਦੇ ਨਾਲ ਉਹਨਾਂ ਦਾ ਦੂਜਾ ਪੁੱਤਰ ਭਾਈ ਇੰਦਰ ਸਿੰਘ ਸੀ। ਮਾਤਾ ਜੀ ਨੇ ਬਾਬਾ ਨੰਦ ਸਿੰਘ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਹੁਣ ਬਾਬਾ ਈਸ਼ਰ ਸਿੰਘ ਨੂੰ ਮੇਰੇ ਨਾਲ ਭੇਜ ਦੇਵੋ, ਮੈਂ ਇਹਨਾਂ ਨੂੰ ਵਿਆਹੁਣਾ ਚਾਹੁੰਦੀ ਹਾਂ। ਬਾਬਾ ਜੀ ਨੇ ਭਾਈ ਇੰਦਰ ਸਿੰਘ ਵੱਲ ਇਸ਼ਾਰਾ ਕਰਕੇ ਬਚਨ ਕੀਤੇ, ਮਾਤਾ, ਤੂੰ ਇੰਦਰ ਸਿੰਘ ਦੇ ਹੀ ਤਿੰਨ ਚਾਰ ਵਿਆਹ ਕਰਕੇ ਚਾਅ ਪੂਰੇ ਕਰ ਲੈ। ਬਾਬਾ ਈਸ਼ਰ ਸਿੰਘ ਦਾ ਵਿਆਹ ਤਾਂ ਗੁਰੂ ਨਾਨਕ ਸਾਹਿਬ ਨਾਲ ਹੋ ਚੁੱਕਿਆ ਹੈ। ਕੁਦਰਤੀ ਖੇਡ ਐਸੀ ਵਰਤੀ ਕਿ ਭਾਈ ਇੰਦਰ ਸਿੰਘ ਜੀ ਦੀ ਸਿੰਘਣੀ ਸਵਰਗਵਾਸ ਹੋ ਗਈ। ਫਿਰ ਦੂਜਾ ਵਿਆਹ ਕੀਤਾ, ਉਹ ਵੀ ਸਵਰਗਵਾਸ ਹੋ ਗਈ। ਫਿਰ ਤੀਜਾ ਹੋਇਆ ਅਤੇ ਉਹ ਵੀ ਸਿਰੇ ਨਾ ਚੜ੍ਹਿਆ ਅਤੇ ਫਿਰ ਉਹਨਾਂ ਦਾ ਚੌਥਾ ਵਿਆਹ ਹੈ। ਬਾਬਾ ਈਸ਼ਰ ਸਿੰਘ ਜੀ ਦੇ ਦਰਵਾਜ਼ੇ 'ਤੇ ਆਰਥਿਕ ਤੌਰ 'ਤੇ ਲਿਤਾੜੇ ਹੋਏ ਲੋਕਾਂ ਤੋਂ ਲੈ ਕੇ ਕਰੋੜਾਂ ਪਤੀਆਂ ਤੱਕ, ਪਰਮਾਰਥ ਤੌਰ 'ਤੇ ਮਰ ਚੁੱਕੇ ਇਨਸਾਨਾਂ ਤੋਂ ਲੈ ਕੇ ਕਹਿੰਦੇ ਕਹਾਉਂਦੇ ਗੁਣੀਆਂ ਗਿਆਨੀਆਂ ਤੱਕ ਅਰਜ਼ੋਈਆਂ ਕਰਦੇ ਦੇਖੇ ਜਾ ਸਕਦੇ ਸਨ। ਭਾਵਨਾ ਵਾਲਾ ਕਦੀ ਵੀ ਖਾਲੀ ਨਹੀਂ ਸੀ ਮੁੜਿਆ। ਬਾਬਾ ਜੀ ਤਾਂ ਇਤਨੇ ਦਿਆਲੂ ਸਨ ਕਿ ਹਰੇਕ ਦੀ ਝੋਲੀ ਭਰ ਕੇ ਤੋਰਦੇ ਸਨ। ਲੱਖਾਂ ਸੰਗੀ ਗਰੀਬ ਵੀ ਸਨ, ਜਿਨ੍ਹਾਂ 'ਤੇ ਬਾਬਾ ਜੀ ਨੇ ਅਪਾਰ ਕਿਰਪਾ ਕੀਤੀ ਅਤੇ ਜੋ ਅੱਜ ਵੀ ਇੱਕਦਮ ਕਹਿ ਉੱਠਦੇ ਹਨ ਕਿ ਉਹਨਾਂ 'ਤੇ ਬੜੀ ਕਿਰਪਾ ਹੈ। ਹੱਡ ਬੀਤੀਆਂ ਵਿੱਚ ਸਾਰਿਆਂ ਦੇ ਹਾਲ ਆਉਣਗੇ। ਇੱਕ ਸਧਾਰਨ ਜਿਹੇ ਜੱਟ ਸਿੱਖ ਪਰਿਵਾਰ ਵਿਖੇ ਅਵਤਾਰ ਧਾਰ ਕੇ ਕੁਝ ਹੀ ਸਾਲਾਂ ਵਿੱਚ ਉਹ ਸਿਖਰ 'ਤੇ ਜਾ ਪਹੁੰਚੇ।
ਕਿ ਰਾਜੇ ਮਹਾਰਾਜੇ, ਲੱਖਾਂ ਅਤੇ ਕਰੋੜਪਤੀ ਹੱਥ ਬੰਨ੍ਹ ਸਾਹਮਣੇ ਖੜੋ ਗਏ। ਜਦੋਂ ਕਿਸੇ ਪਾਸੇ ਦੀ ਲੰਘਦੇ ਸਨ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਰਸ਼ਨਾਂ ਨੂੰ ਮਗਰੇ ਹੀ ਭੱਜ ਲੈਂਦੀਆਂ ਸਨ। ਇਤਨਾ ਕੁਝ ਹੁੰਦੇ ਹੋਏ ਵੀ ਬਚਨ ਕਰਦੇ ਕਿ ਸਾਡੇ ਵਿੱਚ ਕੋਈ ਤਾਕਤ ਨਹੀਂ, ਇਹ ਸਭ ਨਾਮ ਦੀ ਬਰਕਤ ਹੈ। ਜਿਸਨੋ ਬਖਸ਼ੇ ਸਿਫਤਿ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੁ। ਬਾਬਾ ਜੀ ਵਰਗੀਆਂ ਪਵਿੱਤਰ ਮਹਾਨ ਹਸਤੀਆਂ ਵਾਸਤੇ ਗੁਰੂ ਸਾਹਿਬ ਫਰਮਾ ਗਏ ਹਨ: ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣਹੁ ਮਾਨਸ ਦੇਹਾ। ਰਾਮ ਸੰਤ ਮਹਿ ਭੇਦ ਕਿਛ ਨਾਹੀ, ਏਕ ਜਨ ਕਈ ਮਹਿ ਲਾਖ ਕਰੋਰੀ। ਜਿਨ ਹਰ ਜਪਿਆ ਸੇ ਹਰ ਹੋਏ। ਜਿਸ ਉਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਠ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਜਦੋਂ ਲੱਖਾਂ ਦੀ ਸੰਗਤਾਂ ਇਸ ਅਰਸ਼ੀ ਬਾਬਾ ਜੀ ਦੇ ਇਸ਼ਾਰੇ ਤੇ ਕੁਰਬਾਨ ਹੋਣ ਲਈ ਤਿਆਰ ਹੋ ਉੱਠਦੀਆਂ ਤਾਂ ਚੁੱਪ ਚਪੀਤੇ ਉਤਨੀ ਤੇਜ਼ੀ ਨਾਲ ਜੋ ਸਾਰੇ ਜੀਵਨ ਵਿੱਚ ਆਪ ਨੇ ਦਿਖਾਈ, 7 ਅਕਤੂਬਰ 1963 ਦਿਨ ਸੋਮਵਾਰ ਨੂੰ ਕੇਵਲ 47 ਸਾਲ ਦੀ ਹੀ ਦੁਨਿਆਵੀ ਉਮਰ ਵਿੱਚ ਸਾਰਿਆਂ ਦੀਆਂ ਨਜ਼ਰਾਂ ਤੋਂ ਓਹਲਾ ਕਰ ਗਏ। ਪਰੰਤੂ ਓਹਲਾ ਨਹੀਂ ਕੀਤਾ, ਸਾਨੂੰ ਇੱਕ ਆਦਰਸ਼ ਦੇ ਗਏ। ਕਿਹੜਾ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਗਟ ਗੁਰਾਂ ਦੀ ਦੇਹ ਸਮਝ ਕੇ ਪੂਜਾ ਕਰਨੀ। ਉਹ ਨਜ਼ਾਰਾ ਦੇਖਣ ਵਾਲਾ ਹੁੰਦਾ ਸੀ, ਜਦੋਂ ਬਾਬਾ ਜੀ ਦੇਹਰਾਦੂਨ ਨੂੰ ਜਾਣ ਲੱਗਦੇ ਸਨ ਤਾਂ ਕਾਰ ਦੀ ਮੂਹਰਲੀ ਸੀਟ ਤੇ ਡਰਾਈਵਰ ਅਤੇ ਨਾਲ ਬਾਬਾ ਜੀ ਬਿਰਾਜਦੇ ਸਨ। ਪਿਛਲੇ ਪਾਸੇ ਪਰਦਾ ਲਾ ਦਿੰਦੇ ਸਨ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਪਿੱਠ ਨਾ ਹੋਵੇ। ਮਗਰਲੀ ਸਾਰੀ ਸੀਟ ਤੇ ਅੱਗੇ ਵੀ ਬਰਾਬਰ ਦੀ ਥਾਂ ਕਰਕੇ ਉੱਪਰ ਗੱਦੇ ਅਤੇ ਕੀਮਤੀ ਰੁਮਾਲੇ ਆਪ ਵਿਛਾਉਂਦੇ ਸਨ ਤੇ ਕਾਰ ਵਿੱਚ ਚਾਨਣੀ ਲਾਉਂਦੇ ਸਨ ਅਤੇ ਫਿਰ ਆਪ ਆਪਣੇ ਸੀਸ ਤੇ ਸਤਿਗੁਰੂ ਨੂੰ ਲੈ ਕੇ ਆਉਂਦੇ ਸਨ ਅਤੇ ਕਾਰ ਵਿੱਚ ਬਿਰਾਜਮਾਨ ਕਰਦੇ ਸਨ। ਸਤਿਗੁਰੂ ਤੇ ਸੈਂਤ ਛਿੜਕਾਉਂਦੇ ਸਨ ਅਤੇ ਫਿਰ ਅਰਦਾਸ ਕਰਕੇ ਸਤਿਗੁਰੂ ਨੂੰ ਮੱਥਾ ਟੇਕ ਕੇ ਆਪ ਬਿਰਾਜਮਾਨ ਹੁੰਦੇ ਸਨ। ਸਾਰਾ ਠਾਠ ਬਣਾਇਆ। ਵਿਚਾਲੇ ਲਿਫਟ ਦੀ ਜਗ੍ਹਾ ਹੁਣ ਤਾਂ ਖਾਲੀ ਹੈ, ਲਿਫਟ ਨਹੀਂ ਲਵਾਈ। ਹਾਲਾਂਕਿ ਇਸ਼ਾਰਾ ਕਰਦੇ ਸਾਰ ਹੀ ਲੱਗ ਜਾਣੀ ਸੀ, ਪਰੰਤੂ ਬਚਨ ਕਰਦੇ ਸਨ, ਲਿਫਟ ਤਾਂ ਨਹੀਂ ਲਵਾਈ ਤਾਂ ਕਿ ਸਾਡੇ ਪਾਸੋਂ ਸਤਿਗੁਰਾਂ ਦੀ ਸੇਵਾ ਨਾ ਖੁੱਸ ਜਾਵੇ। ਜੇਠ ਹਾੜ ਦੀ ਗਰਮੀ ਦੇ ਦਿਨਾਂ ਵਿੱਚ ਰਾਤ ਨੂੰ ਬਾਬਾ ਜੀ ਆਪਣੇ ਸੀਸ ਤੇ ਸਤਿਗੁਰੂ ਜੀ ਨੂੰ ਚੁੱਕ ਕੇ ਸੱਤ ਮੰਜ਼ਲਾਂ ਪੌੜੀਆਂ ਚੜ੍ਹ ਕੇ ਸਤਿਗੁਰੂ ਨੂੰ ਹਵਾ ਹਾਰੇ ਆਪ ਲੈ ਕੇ ਜਾਂਦੇ ਸਨ। ਸਾਰੀ ਸਾਰੀ ਰਾਤੀ ਸਤਿਗੁਰੂ ਦੀ ਸੇਵਾ ਕਰਦੇ ਰਹਿੰਦੇ ਸਨ ਅਤੇ ਸਵੇਰ ਨੂੰ ਫਿਰ ਆਪ ਹੀ ਸੱਚਖੰਡ ਵਿੱਚ ਲੈ ਕੇ ਆਉਂਦੇ ਸਨ। ਗੁਰੂ ਸਾਹਿਬ ਫਰਮਾਉਂਦੇ ਹਨ, ਜਿਹਾ ਸਤਿਗੁਰ ਕਰ ਜਾਣਿਆ, ਤੇਹੋ ਜਿਹਾ ਸੁਖ ਹੋਏ। ਅੰਗ 30। ਸਾ ਸੇਵਾ ਕੀਤੀ ਸਫਲ ਹੈ, ਜਿਸ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਉਪਦੇਸ਼ ਜੋ ਦਿੱਤਾ ਸਤਿਗੁਰੂ ਨੂੰ, ਸੋ ਸੁਣਿਆ ਸਿੱਖੀ ਕੰਨੇ।
ਤੇ
ਉਪਦੇਸ਼ ਜੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨੀ ਚੜ੍ਹੀ ਚਵੱਗਣ ਵੰਨੇ। ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਚਰਨ ਪਾਏ, ਪਰ ਕਿਤੇ ਵੀ ਆਪਣੇ ਪਹੁੰਚਣ ਬਾਰੇ ਨਾ ਤਾਂ ਇਸ਼ਤਿਹਾਰ ਕਢਵਾਏ, ਨਾ ਡੌਂਡੀ ਪਿਟਵਾਈ। ਅਤੇ ਫਿਰ ਕਮਾਲ ਇਹ ਸੀ ਕਿ ਹਰ ਰੋਜ਼ ਲੱਖਾਂ ਦਾ ਇਕੱਠ ਹੁੰਦਾ ਸੀ। ਫਿਰ ਉਸ ਤੋਂ ਵੱਧ ਕਮਾਲ ਇਹ ਸੀ ਕਿ ਜਦੋਂ ਬਾਬਾ ਜੀ ਬਚਨ ਸ਼ੁਰੂ ਕਰਦੇ ਸਨ ਤਾਂ ਭਾਵੇਂ 2 ਘੰਟੇ ਬਚਨ ਕਰੀ ਜਾਣ, ਲੱਖਾਂ ਦੇ ਇਕੱਠ ਵਿੱਚ ਕਿਸੇ ਪਾਸਿਓਂ ਕੋਈ ਵੀ ਬੋਲ ਨਹੀਂ ਸੀ ਨਿਕਲਦਾ। ਸਾਰੇ ਹੈਰਾਨ ਹੋ ਜਾਂਦੇ ਸਨ। ਅਤੇ ਫਿਰ ਕਮਾਲ ਦਾ ਸਿਖਰ ਇਹ ਸੀ ਕਿ ਜਦੋਂ ਬਚਨ ਕਰ ਹਟਦੇ ਸਨ ਤਾਂ ਹਰ ਕੋਈ ਕਹਿ ਉੱਠਦਾ ਸੀ, ਬਾਬਾ ਜੀ ਨੇ ਮੇਰੇ ਦਿਲ ਦਾ ਫੁਰਨਾ ਬੁੱਝ ਕੇ ਮੇਰੇ ਫੁਰਨੇ ਦਾ ਜਵਾਬ ਦਿੱਤਾ। ਦਿਆਲੂ ਇਤਨੇ ਸਨ ਕਿ ਅੱਜ ਵੀ ਹਰ ਕੋਈ ਕਹਿ ਰਿਹਾ ਹੈ, ਮੇਰੇ ਤੇ ਬਾਬਾ ਜੀ ਦੀ ਬੜੀ ਮਿਹਰ ਸੀ। ਹਿੰਦੂ ਵੀਰਾਂ ਨਾਲ ਸਿੱਖਾਂ ਤੋਂ ਵੱਧ ਪਿਆਰ ਕਰਦੇ ਸਨ ਅਤੇ ਹਰੀਜਨਾਂ ਨੂੰ ਇੱਕ ਵਾਰੀ ਜਗਰਾਉਂ ਲੋਪੇ ਦੇ ਅਗਵਾੜ ਵਿੱਚੋਂ ਜਲੂਸ ਵਿੱਚ ਹੀ ਫਰਮਾਇਆ, ਤੁਸੀਂ ਸਾਨੂੰ ਪਹਿਲੋਂ, ਹੋਰ ਮਗਰੋਂ। ਇਹੀ ਕਾਰਨ ਹੈ ਕਿ ਅੱਜ ਹਰੇਕ ਦਾ ਦਿਲ ਪਿਆਰੇ ਬਾਬਾ ਜੀ ਦੀ ਯਾਦ ਵਿੱਚ ਤੜਫ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।